ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਜੈਮਲ ਸਿੰਘ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਰੋਸ਼ਨ ਨੇ ਆਪਣੀ ਗਲ ਵਿੱਚੋਂ ਸੋਨੇ ਦੀ ਚੇਨੀ ਲਾਹ ਕੇ ਜਸਲੀਨ ਨੂੰ ਫੜਾ ਕੇ ਕਿਹਾ, ਆ ਨਾ ਹੁਣੇ ਮੇਰੀ ਭੈਣ ਦੇ ਗਲ ਵਿੱਚ ਪਾ ਦੇ। ਨਾ ਵੀਰੇ, ਕੀ ਗੱਲ ਦੱਸਣ ਲੱਗਿਆ ਸੀ? ਵੀਰੋ ਨੇ ਉਤਸੁਕਤਾ ਨਾਲ ਪੁੱਛਿਆ। I love you sister, love you. Roshan ਗੱਲ ਟਾਲ ਗਿਆ ਸੀ ਦੱਸਦਾ ਦੱਸਦਾ। ਵੀਰੋ ਵੀ ਦਿਲ ਵਿੱਚ ਸੋਚ ਰਹੀ ਸੀ ਕਿ ਵੀਰ ਕੁਝ ਗੋਲ-ਮੋਲ ਗੱਲ ਕਰ ਗਿਆ। ਭਾਬੀ, ਤੈਨੂੰ ਪਤਾ ਵੀਰ ਕੀ ਦੱਸਣ ਲੱਗਿਆ ਸੀ? ਹਾਂਜੀ ਪਤਾ ਮੈਨੂੰ, ਪਰ ਤੁਸੀਂ ਆਪਣੇ ਵੀਰੇ ਤੋਂ ਹੀ ਪੁੱਛਣਾ, ਮੈਨੂੰ ਮਨਾ ਕਰਿਆ ਦੱਸਣ ਨੂੰ, ਜਸਲੀਨ ਮੁਸਕਰਾ ਕੇ ਬੋਲੀ। ਸਾਰਿਆਂ ਨੇ ਇਕੱਠੇ ਬੈਠ ਕੇ ਰੋਟੀ ਖਾਧੀ ਤਾਂ ਜੈਮਲ ਨੇ ਵਾਹਿਗੁਰੂ ਦਾ ਸ਼ੁਕਰੀਆ ਕਰਦੇ ਨੇ ਕਿਹਾ, ਦਾਤਾ ਸਭ ਦਾ ਭਲਾ ਕਰੀਂ, ਸਭ ਦੇ ਘਰੇ ਖੁਸ਼ੀਆਂ ਬਖਸ਼ੀਂ, ਸ਼ੁਕਰ ਹੈ ਦਾਤਾ ਤੇਰਾ। ਉੱਠ ਕੇ ਯਕਲਖਤ ਬੈਠ ਗਿਆ ਸੀ ਜੈਮਲ। ਕੀ ਹੋਇਆ ਪਾਪਾ? ਰੋਸ਼ਨ ਨੇ ਘਬਰਾ ਕੇ ਪੁੱਛਿਆ। ਕੁਝ ਨਹੀਂ ਪੁੱਤ, ਅੱਜ ਕੋਈ ਚੱਕਰ ਜਿਹੇ ਆ ਰਹੇ ਨੇ ਸਵੇਰ ਤੋਂ, ਜੈਮਲ ਨੇ ਬੇਗੌਲਿਆਂ ਕਰਦੇ ਨੇ ਕਿਹਾ। Jasleen, we should consult to doctor tomorrow, Roshan ਨੇ ਜਸਲੀਨ ਵੱਲ ਵੇਖਦਿਆਂ ਕਿਹਾ। ਜੀ, ਜਸਲੀਨ ਸਿਰ ਹਿਲਾਉਂਦੀ ਬੋਲੀ। ਸਭ ਆਪੋ ਆਪਣੇ ਕਮਰਿਆਂ ਵਿੱਚ ਸੌਣ ਲਈ ਚਲੇ ਗਏ। ਵੀਰੋ ਖੁਸ਼ਨੂਰ ਨਾਲ ਖੇਲਣ ਲਈ ਰੋਸ਼ਨ ਦੇ ਕਮਰੇ ਵਿੱਚ ਆ ਗਈ। ਖੁਸ਼ਨੂਰ ਨੂੰ ਚੁੱਕਦਿਆਂ ਵੀਰੋ ਕਹਿਣ ਲੱਗੀ, ਵੀਰੇ ਕੀ ਗੱਲ ਦੱਸਣ ਲੱਗਿਆ ਸੀ? ਦੱਸ ਨਾ ਵੀਰੇ। ਤੇਰੀ ਭਾਬੀ ਦੀ ਸਹੇਲੀ ਆ ਕੈਨੇਡਾ ਵਿੱਚ, ਸਾਡੇ ਵਿਆਹ ਦੀ ਐਲਬਮ ਦੇਖ ਰਹੀ ਸੀ। ਤੇਰੀ ਫੋਟੋ ਦੇਖ ਕੇ ਕਹਿਣ ਲੱਗੀ, ਅਖੇ ਆਹ ਸੋਹਣੀ ਜਿਹੀ ਕੁੜੀ ਕੌਣ ਆ? ਜਸਲੀਨ ਨੇ ਦੱਸਿਆ ਕਿ ਰੋਸ਼ਨ ਦੀ ਭੈਣ ਆ। ਉਹ ਕਹਿਣ ਲੱਗੀ, ਮੈਨੂੰ ਬਹੁਤ ਪਿਆਰੀ ਲੱਗੀ, ਤੁਸੀਂ ਰੋਸ਼ਨ ਵੀਰ ਨੂੰ ਪੁੱਛਿਓ, ਜੇ ਵੀਰ ਜੀ ਹਾਂ ਕਰਨ ਤਾਂ ਮੈਂ ਆਪਣੀ ਭਾਬੀ ਬਣਾਉਣੀ ਚਾਹੁੰਦੀ ਹਾਂ ਇਸ ਨੂੰ। ਰੋਸ਼ਨ ਵੀਰੋ ਦੇ ਚੁੰਡੀ ਵੱਟ ਹੱਸਣ ਲੱਗ ਪਿਆ। ਸ਼ਰਮਾ ਗਈ ਸੀ ਵੀਰੋ ਰੋਸ਼ਨ ਦੀ ਗੱਲ ਸੁਣ ਕੇ। ਰੋਸ਼ਨ ਨੇ ਵੀਰੋ ਨੂੰ ਜੱਫੀ ਪਾਉਂਦਿਆਂ ਕਿਹਾ, ਮੈਂ ਲੈ ਜਾਣਾ ਭੈਣੇ ਤੈਨੂੰ ਆਪਣੇ ਕੋਲ। ਛੱਡ ਵੀਰੇ, ਮੈਂ ਤਾਇਆ ਜੀ ਨੂੰ ਦਵਾਈ ਦੇਣੀ ਆ। ਬਹੁਤ ਖੁਸ਼ ਸੀ ਵੀਰੋ। ਲਓ ਦਵਾਈ ਲੈ ਲਓ ਤਾਇਆ ਜੀ, ਵੀਰੋ ਗਲਾਸ ਫੜਾਉਂਦਿਆਂ ਬੋਲੀ। ਧੀਏ ਅੱਜ ਦਵਾਈ ਰਹਿਣ ਦੇ, ਇਸ ਨੂੰ ਖਾ ਕੇ ਨੀਂਦ ਆ ਜਾਣੀ, ਮੈਨੂੰ ਖੁਸ਼ੀ ਹੰਢਾ ਲੈਣ ਦੇ। ਨਾਲੇ ਬੱਚੇ ਆ ਗਏ, ਹੁਣ ਮੈਨੂੰ ਦਵਾਈ ਦੀ ਲੋੜ ਨਹੀਂ ਰਹੀ। ਅੱਜ ਤਾਂ ਮੇਰਾ ਸਾਰੀ ਰਾਤ ਜਾਗਣ ਦਾ ਚਿੱਤ ਆ। ਅੱਜ ਤੇਰੀ ਤਾਈ ਨਾਲ ਬਹੁਤ ਦਿਨਾਂ ਬਾਅਦ ਖੁਸ਼ੀ ਦੀਆਂ ਗੱਲਾਂ ਕਰਨੀਆਂ। ਉਡੀਕਦੀ ਹੋਣੀ ਦੇ ਆ ਗਏ। ਰੋਸ਼ਨ ਦੇ ਪਾਪਾ ਤਾਂ ਮੈਨੂੰ ਭੁੱਲ ਹੀ ਗਏ। ਰੋਸ਼ਨ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਖੁਸ਼ੀ ਝਲਕ ਰਹੀ ਸੀ। ਠੀਕ ਆ ਤਾਇਆ ਜੀ, ਕਹਿ ਕੇ ਵੀਰੋ ਵੀ ਸੌਣ ਚਲੀ ਗਈ। ਜੈਮਲ ਜਾ ਬੈਠਿਆ ਸੀ ਜੰਗੀਰੋ ਦੀ ਤਸਵੀਰ ਕੋਲ। ਜੈਮਲ, ਅੱਜ ਮੈਂ ਬਹੁਤ ਖੁਸ਼ ਹਾਂ ਜੰਗੀਰੋ, ਕਾਸ਼ ਕਿਤੇ ਤੂੰ ਵੀ ਹੁੰਦੀ ਸਾਡੇ ਕੋਲ, ਸਾਡੇ ਨਾਲ, ਤਾਂ ਇਹਨਾਂ ਖੁਸ਼ੀਆਂ ਦਾ ਮਤਲਬ ਹੋਰ ਹੋ ਜਾਣਾ ਸੀ। ਤੈਨੂੰ ਪਤਾ ਤੇਰਾ ਕਾਕਾ ਜੀ ਪੀਣ ਲੱਗ ਪਿਆ ਹੈ। ਸਾਰੇ ਗੁਣ ਉਸ ਵਿੱਚ ਮੇਰੇ ਵਾਲੇ ਨੇ, ਬਸ ਇਹੋ ਗੁਣ ਨਾਨਕਿਆਂ ਤੇ ਗਿਆ। ਸੋਚਦਾ ਹੋਣਾ ਪਾਪਾ ਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਦੇਖਦੇ ਸਾਰ ਸਮਝ ਗਿਆ ਸੀ।
ਜੰਗੀਰੋ, ਦਾਈਆਂ ਕੋਲੋਂ ਵੀ ਕਦੇ ਪੋਤੜੀ ਲੁਕੋਈ ਨਹੀਂ। ਰੌਸ਼ਨ ਦੇ ਪਾਪਾ, ਤੁਸੀਂ ਰੌਸ਼ਨ ਨੂੰ ਕੁਝ ਨਾ ਕਹਿਣਾ। ਜੈਮਲ, ਜੇ ਪੁੱਤ ਗਲਤ ਰਾਹ 'ਤੇ ਚੱਲੇ ਤਾਂ ਪਿਓ ਦਾ ਫਰਜ਼ ਬਣਦਾ ਟੋਕਣ ਦਾ। ਜੰਗੀਰੋ, ਜੇ ਤੂੰ ਕਹਿੰਦੀ ਆ ਤਾਂ ਚੱਲ, ਇਸ ਵਾਰ ਕੁਝ ਨਹੀਂ ਕਹਿੰਦਾ। ਸਵੇਰ ਹੋ ਗਈ ਸੀ। ਪਾਪਾ ਜੀ, ਪੱਗ ਬੰਨ੍ਹ ਲਓ, ਆਪਾਂ ਡਾਕਟਰ ਕੋਲ ਚੱਲਣਾ, ਰੌਸ਼ਨ ਬੋਲਿਆ। ਡਾਕਟਰ ਕੋਲ ਜਾਂਦੇ ਜਾਂਦੇ ਰਾਹ ਵਿੱਚ ਜੈਮਲ ਬੋਲਿਆ, ਜਸਲੀਨ ਪੁੱਤ, ਆਹ ਜ਼ਮੀਨ ਆਪਣੀ ਆ ਪੁੱਤ। ਰੌਸ਼ਨ ਦੀ ਮੰਮੀ ਨੂੰ ਇੱਥੇ ਆਉਣਾ ਬਹੁਤ ਚੰਗਾ ਲੱਗਦਾ ਸੀ। ਜੀ ਪਾਪਾ ਜੀ, ਜਸਲੀਨ ਨੇ ਜਵਾਬ ਦਿੱਤਾ। ਡਾਕਟਰ ਨੇ ਜੈਮਲ ਦਾ ਨਿਰੀਖਣ ਕਰਨ ਤੋਂ ਬਾਅਦ ਜੈਮਲ ਨੂੰ ਬਾਹਰ ਬੈਠਣ ਲਈ ਕਿਹਾ। ਰੌਸ਼ਨ ਬੇਟਾ, ਤੇਰੇ ਪਾਪਾ ਦਾ ਹਾਰਟ ਬਹੁਤ ਕਮਜ਼ੋਰ ਹੋ ਗਿਆ ਹੈ। ਉਹ 35% ਹੀ ਕੰਮ ਕਰ ਰਿਹਾ ਹੈ। ਕੋਈ ਵੀ ਡਰ, ਖੁਸ਼ੀ ਵਾਲੀ ਗੱਲ ਇੱਕਦਮ ਨਹੀਂ ਦੱਸਣੀ। ਧਿਆਨ ਰੱਖਣਾ ਹੈ ਕਿ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਜਿਸ ਨਾਲ ਜੈਮਲ ਨੂੰ ਗੁੱਸਾ ਆਵੇ। ਬਹੁਤ ਖਤਰਨਾਕ ਹੋਵੇਗਾ ਉਸ ਲਈ। ਦਵਾਈ ਲਿਖ ਰਿਹਾ ਹਾਂ, ਸਮੇਂ ਸਿਰ ਦਿੰਦੇ ਰਹੋ। ਇਸ ਉਮਰ ਵਿੱਚ ਬਹੁਤਾ ਕੁਝ ਨਹੀਂ ਕਰ ਸਕਦੇ। ਵਾਪਸੀ 'ਤੇ ਰੌਸ਼ਨ ਕਹਿਣ ਲੱਗਾ, ਪਾਪਾ ਜੀ, ਹੁਣ ਮੈਂ ਤੁਹਾਨੂੰ ਇੱਥੇ ਨਹੀਂ ਰਹਿਣ ਦੇਣਾ, ਨਾਲ ਲੈ ਜਾਣਾ ਤੁਹਾਨੂੰ। ਤੁਸੀਂ ਪਿੱਛੋਂ ਆਪਣਾ ਧਿਆਨ ਨਹੀਂ ਰੱਖਿਆ। ਡਰਾ ਦਿੱਤਾ ਤੈਨੂੰ ਵੀ ਡਾਕਟਰ ਨੇ। ਪੁੱਤ, ਇਹਨਾਂ ਦਾ ਤਾਂ ਇਹੋ ਕੰਮ ਆ, ਜੈਮਲ ਹੱਸ ਕੇ ਬੋਲਿਆ। No no, I mean dad, Roshan ਬੋਲਿਆ। ਅਜੇ ਰੌਸ਼ਨ ਹੋਣੀ ਘਰ ਪਹੁੰਚੇ ਹੀ ਸਨ ਕਿ ਵੀਰੂ ਭੱਜ ਕੇ ਆ ਕੇ ਖੁਸ਼ਨੂਰ ਨੂੰ ਲੈ ਗਈ। ਕੁਝ ਦੇਰ ਬਾਅਦ ਜਦੋਂ ਵੀਰੋ ਖੁਸ਼ਨੂਰ ਨੂੰ ਵਾਪਸ ਲੈ ਕੇ ਆਈ ਤਾਂ ਜਸਲੀਨ ਨੇ ਕਿਹਾ, ਬਹਿ ਜਾਓ ਵੀਰੋ ਭੈਣੇ, ਤੁਹਾਨੂੰ ਫੋਟੋ ਦਿਖਾਉਣੀ ਆ ਮੁੰਡੇ ਦੀ। ਜੇ ਤੈਨੂੰ ਪਸੰਦ ਆਇਆ ਤਾਂ ਫਿਰ ਰੌਸ਼ਨ ਚਾਚਾ ਚਾਚੀ ਜੀ ਨਾਲ ਗੱਲ ਕਰਨਗੇ। ਮੈਂ ਨਹੀਂ ਦੇਖਣੀ ਭਾਬੀ, ਮੇਰੇ ਵੀਰੇ ਦੀ ਜੋ ਪਸੰਦ ਆ ਉਹੀ ਮੇਰੀ ਆ। ਮੇਰਾ ਵੀਰਾ ਜੋ ਵੀ ਮੇਰੇ ਲਈ ਕਰੂ ਚੰਗਾ ਹੀ ਕਰੂ। ਹੈ ਕਮਲੀ, ਕਹਿ ਕੇ ਜਸਲੀਨ ਨੇ ਜਦੋਂ ਪਰਸ 'ਚੋਂ ਫੋਟੋ ਕੱਢ ਕੇ ਵੀਰੇ ਨੂੰ ਫੜਾਈ ਤਾਂ ਵੀਰੋ ਫੋਟੋ ਚੁੰਨੀ ਵਿੱਚ ਲੁਕੋ ਕੇ ਬਾਹਰ ਭੱਜ ਗਈ। ਵੀਰੋ ਦਾ ਰਿਸ਼ਤਾ ਪੱਕਾ ਹੋ ਗਿਆ ਸੀ। ਇਸੇ ਬਹਾਨੇ ਘਰ ਵਿੱਚ ਅਖੰਡ ਪਾਠ ਵੀ ਰੱਖਿਆ ਗਿਆ ਸੀ। ਅੱਜ ਸਾਰਾ ਪਰਿਵਾਰ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਹੋਇਆ ਹੈ। ਗਿਣਵੇਂ ਦਿਨਾਂ ਦੀਆਂ ਛੁੱਟੀਆਂ ਤੇਜ਼ੀ ਨਾਲ ਖਤਮ ਹੋ ਰਹੀਆਂ ਸਨ। ਜਿਵੇਂ-ਜਿਵੇਂ ਰੌਸ਼ਨ ਦੀ ਵਾਪਸੀ ਦੀ ਤਰੀਕ ਨੇੜੇ ਆ ਰਹੀ ਸੀ, ਉਹ ਮਨ ਦੀ ਗੱਲ ਜੈਮਲ ਨਾਲ ਕਰਨਾ ਚਾਹੁੰਦਾ ਸੀ। ਕਿਤੇ ਡਰ ਵੀ ਸੀ ਉਸ ਦੇ ਦਿਲ ਵਿੱਚ, ਗੱਲ ਸੁਣ ਕੇ ਜੈਮਲ ਗੁੱਸਾ ਨਾ ਕਰ ਲਵੇ। ਘਰ ਪਹੁੰਚ ਕੇ ਜਸਲੀਨ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਰੌਸ਼ਨ ਨੇ ਖੁਸ਼ੀ ਜ਼ਾਹਿਰ ਕਰਦੇ ਹੋਏ ਕਿਹਾ, ਪਾਪਾ ਜੀ, ਆਪਣਾ ਪਾਸਪੋਰਟ ਦੇ ਦੇਵੋ, ਤੁਹਾਡਾ ਵੀਜ਼ਾ ਲਗਵਾ ਦੇਈਏ। ਚੱਲੀਏ ਫਿਰ ਆਪਾਂ ਕੈਨੇਡਾ ਨੂੰ ਚੱਲੀਏ। ਕੀ ਮਤਲਬ ਆ ਤੇਰਾ ਚੱਲੀਏ ਨਾਲ? ਅਜੇ ਕੱਲ੍ਹ ਤਾਂ ਤੂੰ ਆਇਆ ਹੈ, ਜੈਮਲ ਹੈਰਾਨ ਹੋ ਕੇ ਬੋਲਿਆ। ਕਿੰਨੀ ਛੁੱਟੀ ਲੈ ਕੇ ਆਇਆ ਸੀ ਤੂੰ? ਹੁਣ ਇਸ ਉਮਰੇ ਉੱਥੇ ਜਾਣ ਨੂੰ ਜੀਅ ਨਹੀਂ ਕਰਦਾ ਪੁੱਤਰਾ। ਜ਼ਿੰਦਗੀ ਤੋਂ ਜੈਮਲ ਥੱਕਿਆ ਥੱਕਿਆ ਲੱਗ ਰਿਹਾ ਸੀ। ਪਾਪਾ ਜੀ, ਤੁਹਾਡਾ ਇਲਾਜ ਵੀ ਕਰਵਾਉਣਾ ਹੈ, ਉੱਥੇ ਡਾਕਟਰ ਬਹੁਤ ਚੰਗੇ ਨੇ, ਆਪਾਂ ਸਾਰੇ ਇਕੱਠੇ ਰਹਾਂਗੇ, ਬਹੁਤ ਵਧੀਆ ਲੱਗੇਗਾ ਆਪ ਜੀ ਨੂੰ। ਨਾਲੇ ਬੀਰੋ ਭੈਣ ਨੇ ਵੀ ਵਿਆਹ ਕੇ ਉੱਥੇ ਹੀ ਚਲੀ ਜਾਣਾ।
ਰੌਸ਼ਨ ਗੱਲ ਨੂੰ ਮੋੜ ਦੇ ਰਿਹਾ ਸੀ। ਉਹ ਪੁੱਤ, ਧੀਆਂ ਦੇ ਸਹੁਰੀ ਨਹੀਂ ਵਸੀਦਾ, ਨਾਲੇ ਇੱਥੇ ਹਰ ਚੀਜ਼ ਨਾਲ ਤੇਰੀ ਮਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ, ਇਹਨਾਂ ਤੋਂ ਦੂਰ ਹੋਣਾ ਬਹੁਤ ਮੁਸ਼ਕਿਲ ਹੈ। ਜੈਮਲ ਦਾ ਗੱਚ ਭਰ ਆਇਆ ਸੀ ਗੱਲ ਕਰਦੇ ਦਾ। ਪਾਪਾ, ਤੁਸੀਂ ਹਰ ਛੋਟੀ ਵੱਡੀ ਗੱਲ ਵਿੱਚ ਅੱਖਾਂ ਨਾ ਭਰ ਲਿਆ ਕਰੋ। ਕੋਲ ਆ ਕੇ ਜੱਫੀ ਪਾ ਕੇ ਰੋਸ਼ਨ ਬੋਲਿਆ। ਵਿਛੜ ਗਿਆਂ ਦੀਆਂ ਯਾਦਾਂ ਉਂਝ ਤਾਂ ਹਰ ਪਲ ਆਉਂਦੀਆਂ ਨੇ, ਦੁੱਖਾਂ ਤਾਂ ਦੁੱਖ ਦੇਣੇ ਹੁੰਦੇ, ਇਹ ਖੁਸ਼ੀਆਂ ਵਿੱਚ ਰਵਾਉਂਦੀਆਂ ਨੇ। ਜੈਮਲ ਨੇ ਇੱਕ ਕਵਿਤਾ 'ਚੋਂ ਛੰਦ ਬੋਲਿਆ, ਫਿਰ ਚੁੱਪ ਕਰ ਗਿਆ। ਕਿਸੇ ਸਮੇਂ ਬਹੁਤ ਸ਼ੌਂਕ ਨਾਲ ਕਵਿਤਾਵਾਂ ਲਿਖਦਾ ਹੁੰਦਾ ਸੀ ਜੈਮਲ। ਰੋਸ਼ਨ ਅੱਜ ਵੀ ਆਪਣੇ ਮਨ ਦੀ ਗੱਲ ਨਹੀਂ ਸੀ ਕਰ ਪਾਇਆ, ਹੌਸਲਾ ਨਹੀਂ ਸੀ ਪੈ ਰਿਹਾ। ਜੈਮਲ ਸਿੰਘ ਨੇ ਨਾ ਨਾ ਕਰਦੇ ਨੇ ਪਾਸਪੋਰਟ ਦੇ ਹੀ ਦਿੱਤਾ ਸੀ। ਰਾਤ ਨੂੰ ਜਸਲੀਨ ਨੇ ਸੌਣ ਲੱਗਿਆਂ ਪੁੱਛਿਆ, ਰੋਸ਼ਨ ਜੀ, ਹੋਈ ਸੀ ਪਾਪਾ ਜੀ ਨਾਲ ਗੱਲ, ਕੀ ਕਹਿੰਦੇ ਉਹ? ਨਹੀਂ ਜਸਲੀਨ, ਠੀਕ ਸਮਾਂ ਦੇਖ ਕੇ ਕਰੂੰਗਾ ਗੱਲ, ਰੋਸ਼ਨ ਲੰਮਾ ਸਾਹ ਲੈ ਕੇ ਬੋਲਿਆ। ਅਗਲੀ ਸਵੇਰ ਰੋਸ਼ਨ ਤੇ ਉਸਦੇ ਪਾਪਾ ਸਵੇਰ ਦੀ ਚਾਹ ਪੀ ਰਹੇ ਸੀ। ਕੋਲ ਹੀ ਵੀਰੂ ਤੇ ਜਸਲੀਨ ਖੁਸ਼ਨੂਰ ਦੇ ਕੱਪੜੇ ਬਦਲ ਰਹੀਆਂ ਸਨ। ਜੈਮਲ ਖੁਸ਼ਨੂਰ ਵੱਲ ਦੇਖ ਕੇ ਬੋਲਿਆ, ਤੁਸੀਂ ਐਵੇਂ ਹੀ ਮੇਰਾ ਵੀਜ਼ਾ ਲੱਗਣ ਦੇ ਦਿੱਤਾ। ਖੁਸ਼ਨੂਰ ਨੂੰ ਮੇਰੇ ਕੋਲ ਛੱਡ ਜਿਓ, ਸਾਨੂੰ ਦਾਦੀ ਪੋਤੀ ਨੂੰ ਇੰਡੀਆ ਛੱਡ ਦੇਵੋ। ਤੁਸੀਂ ਜਾਓ ਭਾਈ ਆਪਣੇ ਕੈਨੇਡਾ ਨੂੰ। ਜਸਲੀਨ ਨੇ ਝੱਟ ਖੁਸ਼ਨੂਰ ਨੂੰ ਚੁੱਕ ਕੇ ਗਲ ਨਾਲ ਲਾ ਲਈ। ਨਹੀਂ ਪਾਪਾ ਜੀ, ਇਸ ਤਰ੍ਹਾਂ ਨਹੀਂ ਹੋ ਸਕਦਾ, ਅਸੀਂ ਕੀ ਕਰਾਂਗੇ ਇਸ ਤੋਂ ਬਗੈਰ? ਜੈਮਲ ਬੋਲਿਆ, ਲੈ ਧੀਏ, ਮੈਂ ਵੀ ਤਾਂ ਸੀਨੇ ਤੇ ਪੱਥਰ ਰੱਖ ਕੇ ਤੋਰਿਆ ਸੀ ਰੋਸ਼ਨ ਨੂੰ। ਔਲਾਦ ਨਾਲੋਂ ਵਿਛੜਨ ਦਾ ਦੁੱਖ ਤਾਂ ਬਰਾਬਰ ਹੀ ਹੁੰਦਾ ਭਾਈ, ਬਸ ਫਰਕ ਐਨਾ ਅਸੀਂ ਬਜ਼ੁਰਗ ਜਵਾਬ ਨਹੀਂ ਦੇ ਸਕਦੇ ਬੱਚਿਆਂ ਨੂੰ। ਪਾਪਾ ਜੀ, ਅਸੀਂ ਤੁਹਾਨੂੰ ਹੁਣ ਵਿਛੜੇ ਨਹੀਂ ਰਹਿਣ ਦੇਣਾ, ਨਾਲ ਹੀ ਲੈ ਜਾਣਾ ਤੁਹਾਨੂੰ ਵੀ। ਰੋਸ਼ਨ ਨੂੰ ਲੱਗਿਆ ਹੁਣ ਸਹੀ ਵਕਤ ਹੈ ਦਿਲ ਦੀ ਗੱਲ ਕਰਨ ਦਾ। ਗੱਲ ਅੱਗੇ ਤੋਰਦਾ ਬੋਲਿਆ, ਪਾਪਾ ਜੀ, ਖੁਸ਼ਨੂਰ ਛੋਟੀ ਹੋਣ ਕਰਕੇ ਜਸਲੀਨ ਵੀ ਕੰਮ ਤੇ ਨਹੀਂ ਜਾ ਪਾਉਂਦੀ। ਮੇਰੀ ਇਕੱਲੇ ਦੀ ਤਨਖਾਹ ਨਾਲ ਸਰ ਤਾਂ ਜਾਂਦਾ, ਪਰ ਮੁਸ਼ਕਿਲ ਨਾਲ। ਪਾਪਾ ਜੀ, ਜੇ ਆਪਾਂ ਜ਼ਮੀਨ ਵੇਚ ਦਈਏ ਤਾਂ ਕੈਨੇਡਾ ਘਰ ਲੈ ਹੋ ਜਾਊ, ਫਿਰ ਕਿਰਾਇਆ ਨਹੀਂ ਭਰਨਾ ਪਵੇਗਾ, ਸੌਖੀ ਹੋ ਜਾਊ ਜ਼ਿੰਦਗੀ। ਜੈਮਲ ਰੋਸ਼ਨ ਦੀ ਗੱਲ ਸੁਣ ਕੇ ਚੁੱਪ ਹੋ ਗਿਆ। ਪਰਿਵਾਰ ਤੋਂ ਬਾਅਦ ਉਸ ਨੂੰ ਸਭ ਤੋਂ ਪਿਆਰੀ ਪੁਰਖਾਂ ਦੀ ਜ਼ਮੀਨ ਸੀ। ਉਸ ਦੀ ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਨੂੰਹ ਕੋਲ ਬੈਠੇ ਹੋਣ ਕਰਕੇ ਉਹ ਆਪਣਾ ਗੁੱਸਾ ਪੀ ਗਿਆ ਸੀ। ਉਹ ਬਗੈਰ ਜਵਾਬ ਦਿੱਤੇ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਛਾਤੀ ਵਿੱਚ ਹਲਕਾ ਹਲਕਾ ਦਰਦ ਮਹਿਸੂਸ ਕਰ ਰਿਹਾ ਸੀ ਜੈਮਲ। ਤੌਣੀਆਂ ਆ ਰਹੀਆਂ ਸੀ ਉਸ ਨੂੰ। ਇਹ ਕੀ ਸੁਣ ਲਿਆ ਸੀ ਉਸਨੇ ਰੋਸ਼ਨ ਕੋਲੋਂ? ਰੋਸ਼ਨ ਵੀ ਪਿੱਛੇ ਹੀ ਅੰਦਰ ਆ ਗਿਆ ਸੀ। ਪਾਪਾ, sorry if it hurts you. Roshan ਨੇ ਜਦੋਂ ਦੇਖਿਆ ਕਿ ਜੈਮਲ ਠੀਕ ਨਹੀਂ ਲੱਗ ਰਿਹਾ ਤਾਂ ਉਹ ਜਲਦੀ ਜਲਦੀ ਡਾਕਟਰ ਕੋਲ ਲੈ ਗਿਆ। ਸੰਭਾਲ ਲਿਆ ਸੀ ਜੈਮਲ ਨੂੰ ਡਾਕਟਰ ਨੇ। ਰੋਸ਼ਨ ਬੇਟਾ, ਇਹਨਾਂ ਨੂੰ ਹਲਕਾ ਜਿਹਾ ਸਟ੍ਰੋਕ ਆਇਆ ਹੈ। ਪੁੱਤਰਾ, ਹੁਣ ਤਾਂ ਬਚ ਗਏ, ਅੱਗਿਓਂ ਧਿਆਨ ਰੱਖਿਓ, ਅਗਲੀ ਵਾਰ ਸ਼ਾਇਦ ਇਹ ਬਚ ਨਾ ਪਾਣ। ਡਾਕਟਰ ਰੋਸ਼ਨ ਕੋਲ ਆ ਕੇ ਬੋਲਿਆ।
ਜਦੋਂ ਕੁਝ ਦਿਨਾਂ ਬਾਅਦ ਉਹ ਘਰ ਪਰਤ ਰਹੀ ਸੀ ਤਾਂ ਜ਼ਮੀਨ ਕੋਲੋਂ ਲੰਘਣ ਲੱਗਿਆਂ ਜੈਮਲ ਨੂੰ ਆਪਣੀ ਲਿਖੀ ਹੋਈ ਕਵਿਤਾ ਯਾਦ ਆ ਗਈ। ਉਸਨੇ ਰੌਸ਼ਨ ਨੂੰ ਕਾਰ ਰੋਕਣ ਲਈ ਕਿਹਾ ਤੇ ਆਪਣੀ ਕਵਿਤਾ ਸੁਣਾਈ। ਲੰਘੇ ਪਾਣੀ ਮੁੜਦੇ ਨਾ, ਮੁੜ ਕੇ ਬਸ ਇੰਤਜ਼ਾਰ ਕਰੀਦਾ। ਗੱਲ ਸੁਣਨ ਤੋਂ ਪਹਿਲਾਂ ਪੁੱਤਰਾ 100 ਵਾਰੀ ਵਿਚਾਰ ਕਰੀਦਾ। ਇਹ ਨਿਸ਼ਾਨੀ ਬਜ਼ੁਰਗਾਂ ਦੀ, ਨਿਸ਼ਾਨੀ ਦਾ ਸਤਿਕਾਰ ਕਰੀਦਾ। ਜ਼ਮੀਨ ਤਾਂ ਹੁੰਦੀ ਮਾਂ ਵਰਗੀ, ਮਾਂ ਨੂੰ ਬਹੁਤ ਪਿਆਰ ਕਰੀਦਾ। ਕੈਸੇ ਵੀ ਹੋ ਜਾਣ ਹਾਲਾਤ, ਮਾਂ ਦਾ ਨਹੀਂਓ ਵਪਾਰ ਕਰੀਦਾ। ਬੱਚੇ ਤਾਂ ਅਜੇ ਨੇ ਨਿਆਣੇ, ਤੁਸੀਂ ਕਮਲੇ ਕਿਉਂ ਹੋ ਗਏ ਸਿਆਣੇ? ਕੁਝ ਕੁ ਦਿਨ ਹੋਰ ਠਹਿਰ ਜਾਓ, ਦੇਖਿਓ ਘਰ ਨੂੰ ਆਉਂਦੇ ਦਾਣੇ। ਰੋਟੀ ਤੋਂ ਕਦੇ ਨਾ ਬਚਿਓ, ਖੁਦ ਨੂੰ ਅਵਜ਼ਾਰ ਕਰੀਦਾ। ਜ਼ਮੀਨ ਤਾਂ ਹੁੰਦੀ ਮਾਂ ਵਰਗੀ, ਮਾਂ ਨੂੰ ਬਹੁਤ ਪਿਆਰ ਕਰੀਦਾ। ਕੈਸੇ ਵੀ ਹੋ ਜਾਣ ਹਾਲਾਤ, ਮਾਂ ਦਾ ਨਹੀਂਓ ਵਪਾਰ ਕਰੀਦਾ। ਪਰਦੇਸੀ ਜਾ ਕੇ ਬਹਿ ਗਿਆ ਏਂ, ਪੈਸੇ ਜੋਗਾ ਹੀ ਰਹਿ ਗਿਆ ਏਂ। ਇੱਕ ਵਾਰੀ ਚੱਲ ਕੇ ਵੇਖ ਸਹੀ, ਸੋਚੇਂਗਾ ਕੀ ਕਹਿ ਗਿਆ ਏਂ। ਆਪਣੀ ਮਿੱਟੀ, ਆਪਣਾ ਦੇਸ਼ ਐਵੇਂ ਨਹੀਂ ਬੇਕਾਰ ਕਰੀਦਾ। ਜ਼ਮੀਨ ਤਾਂ ਹੁੰਦੀ ਮਾਂ ਵਰਗੀ, ਮਾਂ ਨੂੰ ਬਹੁਤ ਪਿਆਰ ਕਰੀਦਾ। ਕੈਸੇ ਵੀ ਹੋ ਜਾਣ ਹਾਲਾਤ, ਮਾਂ ਦਾ ਨਹੀਂਓ ਵਪਾਰ ਕਰੀਦਾ। ਰੌਸ਼ਨ ਨੂੰ ਆਪਣੇ ਪਾਪਾ ਦੇ ਹਾਲਾਤ ਦੇਖ ਕੇ ਬਹੁਤ ਅਫਸੋਸ ਹੋ ਰਿਹਾ ਸੀ। ਸ਼ਾਇਦ ਇਸ ਸਭ ਲਈ ਕਿਤੇ ਨਾ ਕਿਤੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝ ਰਿਹਾ ਸੀ। ਬਹੁਤ ਉਦਾਸ ਸੀ ਰੌਸ਼ਨ। ਵਾਪਸ ਜਾਣ ਦੀ ਤਾਰੀਖ ਨੇੜੇ ਆ ਰਹੀ ਸੀ। ਇਸ ਹਾਲਤ ਵਿੱਚ ਉਹ ਜੈਮਲ ਸਿੰਘ ਨੂੰ ਇਕੱਲਿਆਂ ਛੱਡ ਕੇ ਕਿਵੇਂ ਜਾ ਸਕਦਾ ਸੀ? ਕੁਝ ਦਿਨਾਂ ਤੋਂ ਸਭ ਦੇ ਚਿਹਰਿਆਂ 'ਤੇ ਤਣਾਅ ਸਾਫ਼ ਦਿਖਾਈ ਦੇ ਰਿਹਾ ਸੀ। ਰੌਸ਼ਨ ਨੂੰ ਵਾਪਸ ਜਾਣ ਦਾ ਤਣਾਅ, ਜਸਲੀਨ ਨੂੰ ਜ਼ਮੀਨ ਨਾ ਵਿਕਣ ਦਾ ਤਣਾਅ, ਜੈਮਲ ਸਿੰਘ ਨੂੰ ਇਹ ਤਣਾਅ ਸੀ ਕਿ ਇੱਕ ਨਾ ਇੱਕ ਦਿਨ ਉਸਦਾ ਪੁੱਤ ਜ਼ਮੀਨ ਵੇਚ ਦੇਵੇਗਾ। ਹੋਰ ਤਾਂ ਹੋਰ ਬੀਰੋ, ਜੋ ਕਿ ਕਦੇ ਚੁੱਪ ਨਹੀਂ ਸੀ ਕਰਦੀ, ਉਹ ਵੀ ਖਾਮੋਸ਼ ਸੀ। ਇੰਨੀਆਂ ਖੁਸ਼ੀਆਂ ਤੋਂ ਬਾਅਦ ਘਰ ਦਾ ਇਹ ਕੀ ਮਾਹੌਲ ਬਣ ਗਿਆ ਸੀ। ਸਭ ਦੀ ਇੱਕ ਸਾਂਝੀ ਕੜੀ ਸੀ ਤਾਂ ਉਹ ਸੀ ਖੁਸ਼ਨੂਰ। ਜਦੋਂ ਵੀ ਖੁਸ਼ਨੂਰ ਸੌਂ ਕੇ ਉੱਠਦੀ ਜਾਂ ਰੋਣ ਲੱਗਦੀ ਤਾਂ ਸਭ ਇੱਕ ਦੂਸਰੇ ਨੂੰ ਆਵਾਜ਼ਾਂ ਮਾਰਦੇ। ਇੱਕ ਹੋਰ ਉਦਾਸੀ ਭਰਿਆ ਦਿਨ ਢਲ ਗਿਆ ਸੀ। ਸੌਣ ਦਾ ਵਕਤ ਹੋ ਗਿਆ ਸੀ। ਵੀਰੋ ਪਾਣੀ ਦਾ ਗਲਾਸ ਤੇ ਦਵਾਈ ਲੈ ਕੇ ਆਈ ਤਾਂ ਜੈਮਲ ਬੋਲਿਆ, ਇੱਥੇ ਰੱਖ ਦੇ ਧੀਏ। ਵੀਰੋ ਜਿਵੇਂ ਹੀ ਦਵਾਈ ਰੱਖ ਕੇ ਮੁੜੀ, ਜੈਮਲ ਨੂੰ ਲੱਗਿਆ ਜਿਵੇਂ ਜੰਗੀਰੋ ਕੁਝ ਬੋਲੀ ਹੋਵੇ। ਜੈਮਲ ਉੱਠ ਕੇ ਤਸਵੀਰ ਕੋਲ ਚਲਿਆ ਗਿਆ। ਜੈਮਲ: ਹਾਂ, ਤੂੰ ਵੀ ਦੱਸ ਲੈ ਆਪਣੇ ਦਿਲ ਦੀ, ਇੱਕ ਮੈਂ ਹੀ ਹਾਂ ਜਿਸ ਨੇ ਸਭ ਦੀ ਸੁਣਨੀ ਹਾਂ। ਜੰਗੀਰੋ: ਰੌਸ਼ਨ ਦੇ ਪਾਪਾ, ਕਿੰਨੀ ਜਲਦੀ ਨਜ਼ਰ ਲੱਗ ਗਈ ਆਪਣੀ ਖੁਸ਼ੀਆਂ ਨੂੰ। ਜੈਮਲ: ਜੰਗੀਰੋ, ਜ਼ਿੰਦਗੀ ਦਾ ਵਿਹੜਾ ਹੁਣ ਆਪਣੇ ਲਈ ਨਹੀਂ ਰਿਹਾ। ਹੁਣ ਇੱਥੇ ਨਵੀਆਂ ਗੁੱਡੀਆਂ ਦੇ ਨਵੇਂ ਪਟੋਲੇ ਨੇ। ਜੰਗੀਰੋ: ਅੱਜ ਜਿੰਨਾ ਉਦਾਸ ਤਾਂ ਮੈਂ ਤੁਹਾਨੂੰ ਕਦੇ ਨਹੀਂ ਦੇਖਿਆ। ਕੀ ਹੋ ਗਿਆ ਰੌਸ਼ਨ ਦੇ ਪਾਪਾ? ਜੈਮਲ: ਤੇਰਾ ਪੁੱਤ ਕਹਿੰਦਾ ਹੈ ਜ਼ਮੀਨ ਵੇਚ ਦੇਵੋ।
ਜੰਗੀਰੋ ਕਹਿੰਦਾ ਜ਼ਮੀਨ ਦੇ ਪੈਸੇ ਨਾਲ ਅਖੇ ਘਰ ਖਰੀਦਣਾ ਹੈ ਕੈਨੇਡਾ ਵਿੱਚ। ਜੰਗੀਰੋ, ਜਦੋਂ ਤਾਂ ਰੋਸ਼ਨ ਕੋਈ ਮਤਲਬ ਦੀ ਗੱਲ ਕਰਦਾ, ਫਿਰ ਤਾਂ ਉਹ ਤੁਹਾਡਾ ਪੁੱਤ ਹੋ ਜਾਂਦਾ। ਜ਼ਰਾ ਜਿੰਨੀ ਵੀ ਤੁਹਾਡੀ ਸੋਚ ਤੋਂ ਪਰਾਂ ਦੀ ਗੱਲ ਕਰੇ ਤਾਂ ਮੇਰਾ ਪੁੱਤ ਹੋ ਜਾਂਦਾ। ਇੰਨੀ ਜਲਦੀ ਨਹੀਂ ਬਦਲੀਦਾ ਰੋਸ਼ਨ ਦੇ ਪਾਪਾ। ਜੈਮਲ, ਜੰਗੀਰੋ ਤੈਨੂੰ ਯਾਦ ਹੋਣਾ ਕਿਵੇਂ ਕੰਜੂਸੀਆਂ ਕਰਕੇ ਘਰ ਬਣਾਇਆ ਸੀ ਆਪਾਂ। ਕਦੇ ਇੱਕ ਖਣ ਛੱਤ ਲੈਣਾ, ਕਦੇ ਦੋ। ਜਾਇਦਾਦ ਵੇਚ ਕੇ ਜੇ ਜਾਇਦਾਦ ਬਣਾਈ ਤਾਂ ਕੀ ਬਣਾਈ? ਜੰਗੀਰੋ, ਬੱਚਿਆਂ ਦੀ ਜਾਇਦਾਦ ਤਾਂ ਵਰਤਣ ਦਿਓ ਉਹਨਾਂ ਨੂੰ ਜਿਵੇਂ ਚਾਹੁੰਦੇ ਨੇ। ਜੈਮਲ, ਨਹੀਂ ਨਹੀਂ ਜੰਗੀਰੋ, ਜੇ ਇਹਨਾਂ ਨੇ ਜ਼ਮੀਨ ਜਾਇਦਾਦ ਵੇਚ ਦਿੱਤੀ ਫਿਰ ਇਹਨਾਂ ਨੇ ਮੁੜ ਕੇ ਕਦੇ ਇਸ ਪਿੰਡ ਨਹੀਂ ਆਉਣਾ। ਆਪਣਾ ਤਾਂ ਨਾਮੋ ਨਿਸ਼ਾਨ ਮਿਟ ਜਾਣਾ ਇਸ ਪਿੰਡ ਵਿੱਚੋਂ। ਜੈਮਲ ਸਿੰਘ ਬੋਲਦਾ ਬੋਲਦਾ ਬੈਠ ਗਿਆ ਸੀ। ਹੱਥ ਪੈਰ ਕੰਬ ਰਹੇ ਸਨ ਉਸੇ। ਹਲਕਾ ਹਲਕਾ ਦਰਦ ਵੀ ਸ਼ੁਰੂ ਹੋ ਗਿਆ ਸੀ ਛਾਤੀ ਵਿੱਚ। ਉਸ ਨੂੰ ਲੱਗ ਰਿਹਾ ਸੀ ਉਸ ਦਾ ਆਖਰੀ ਵਕਤ ਆ ਗਿਆ ਹੈ। ਉਸਨੇ ਹਿੰਮਤ ਕਰਕੇ ਜੰਗੀਰੋ ਦੀ ਤਸਵੀਰ ਦਾ ਫਰੇਮ ਖੋਲ੍ਹਣਾ ਸ਼ੁਰੂ ਕੀਤਾ। ਜੰਗੀਰੋ, ਜੈਮਲ ਦੇ ਪਾਪਾ, ਇਹ ਕੀ ਕਰ ਰਹੇ ਹੋ? ਜੈਮਲ, ਜੰਗੀਰੋ ਲੱਗਦਾ ਆਪਣਾ ਰੁਖਸਤੀ ਦਾ ਵਕਤ ਆ ਗਿਆ। ਮੈਂ ਤੈਨੂੰ ਇੱਥੇ ਇਕੱਲਿਆਂ ਛੱਡ ਕੇ ਕਿਵੇਂ ਜਾ ਸਕਦਾ? ਜੰਗੀਰੋ, ਰੋਸ਼ਨ ਦੇ ਪਾਪਾ, ਉਹ ਕੰਸ ਤੇ ਦਵਾਈ ਪਈ ਆ, ਖਾ ਲਵੋ, ਬੱਚਿਆਂ ਨੂੰ ਆਵਾਜ਼ ਮਾਰ ਲਵੋ। ਜੈਮਲ, ਨਹੀਂ ਨਹੀਂ ਜੰਗੀਰੋ, ਅੱਜ ਮੈਂ ਦਵਾਈ ਨਹੀਂ ਖਾਣੀ। ਮੇਰੇ ਤੋਂ ਰੋਸ਼ਨ ਚੁੱਪਚਾਪ ਦੇਖ ਨਹੀਂ ਹੁੰਦਾ, ਨਾ ਹੀ ਜਿਉਂਦੇ ਜੀ ਮੇਰਾ ਹੌਸਲਾ ਪੈਂਦਾ ਜ਼ਮੀਨ ਵੇਚਣ ਨੂੰ। ਆਪਣੀ ਕਹਾਣੀ ਖਤਮ ਹੋ ਜਾਵੇ, ਬੱਚੇ ਆਜ਼ਾਦ ਹੋ ਜਾਣਗੇ, ਫਿਰ ਕਰਨ ਜੋ ਇਹਨਾਂ ਦਾ ਜੀ ਕਰਦਾ। ਵੈਸੇ ਜੰਗੀਰ ਕੁਰੇ, ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ ਬੱਚਿਆਂ ਨੂੰ। ਮਾਪਿਆਂ ਦੇ ਅਹਿਸਾਸ ਜਜ਼ਬਾਤ ਦਾ ਵੀ ਧਿਆਨ ਰੱਖਣਾ ਚਾਹੀਦਾ ਸੀ। ਆਵਾਜ਼ ਮੱਧਮ ਪੈਂਦੀ ਜਾ ਰਹੀ ਸੀ ਜੈਮਲ ਸਿੰਘ ਦੀ। ਜੈਮਲ ਨੇ ਤਸਵੀਰ ਖੋਲ੍ਹ ਕੇ ਫਰੇਮ ਦੇ ਟੁਕੜੇ ਇਕੱਠੇ ਕਰਕੇ ਢੱਕ ਦਿੱਤੀ ਸੀ ਕੱਪੜੇ ਨਾਲ। ਅੱਖਾਂ ਵਿੱਚੋਂ ਹੰਝੂ ਵਹਿ ਤੁਰੇ ਸਨ। ਜੈਮਲ ਨੇ ਕਾਪੀ ਪੈਨ ਚੁੱਕ ਰੋਸ਼ਨ ਦੇ ਨਾਂ ਕੁਝ ਲਿਖਣਾ ਚਾਹਿਆ। ਸਭ ਤੋਂ ਉੱਪਰ ਆਖਰੀ ਖਤ ਲਿਖ ਕੇ ਕੰਬਦੇ ਹੱਥਾਂ ਨਾਲ ਲਿਖਣ ਲੱਗਿਆ, ਰੋਸ਼ਨ, ਅਲਵਿਦਾ ਪੁੱਤ। ਕਹਿੰਦੇ ਜੱਗੋਂ ਓਹਲੇ ਭਾਵੇਂ ਤੂੰ ਤੇ ਤੇਰੀ ਮਾਂ ਮੈਨੂੰ ਨਜ਼ਰ ਨਹੀਂ ਸੀ ਆਉਂਦੇ, ਪਰ ਪੁੱਤ ਮੈਂ ਤੈਨੂੰ ਕਦੇ ਵੀ ਦਿਲ ਤੋਂ ਦੂਰ ਨਹੀਂ ਸੀ ਹੋਣ ਦਿੱਤਾ। ਹੁਣ ਜਦੋਂ ਮੈਂ ਵੀ ਤੇਥੋਂ ਦੂਰ ਜਾ ਰਿਹਾ ਹਾਂ, ਤੂੰ ਪੁੱਤ ਹਿੰਮਤ ਰੱਖੀਂ ਪੁੱਤ, ਸਹੀ ਫੈਸਲੇ ਲਈਂ ਜ਼ਿੰਦਗੀ ਵਿੱਚ। ਜਦੋਂ ਵੀ ਮਹਿਸੂਸ ਕਰੇਂਗਾ ਸਾਨੂੰ ਆਪਣੇ ਨਾਲ ਹੀ ਪਾਏਂਗਾ। ਹਾਂ, ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਇਹ ਘਰ ਮੈਂ ਬੇਰੂ ਨੂੰ ਦੇਣਾ ਚਾਹੁੰਦਾ ਹਾਂ। ਜਦੋਂ ਮੇਰਾ ਸੰਸਕਾਰ ਕਰੋਗੇ ਤਾਂ ਆਪਣੀ ਮਾਂ ਦੀ ਤਸਵੀਰ ਵੀ ਉਸੇ ਚਿੰਤਾ ਵਿੱਚ। ਹੰਝੂ ਥੰਮ ਗਏ ਸਨ, ਅੱਖਾਂ ਮੂਹਰੇ ਹਨੇਰਾ ਆ ਗਿਆ ਸੀ। ਘਬਰਾਇਆ ਨਹੀਂ ਸੀ ਜੈਮਲ। ਆਪਣੇ ਜਿੰਨੇ ਜ਼ੋਰ ਦੀ ਰੋਸ਼ਨ ਨੂੰ ਆਵਾਜ਼ ਮਾਰੀ ਸੀ, ਰੋਸ਼ਨ ਓਏ, ਆ ਜਾ ਪੁੱਤ ਓਏ।
ਸਵੇਰਾ ਹੋਇਆ, ਸਭ ਉੱਠਣ ਵਾਲੇ ਸਨ। ਵੀਰੋ ਚਾਹ ਬਣਾ ਰਹੀ ਸੀ। ਥੋੜ੍ਹੀ ਦੇਰ ਬਾਅਦ ਵੀਰੋ ਨੇ ਜ਼ੋਰ ਦੀ ਚੀਕ ਮਾਰੀ, "ਤਾਇਆ ਜੀ!" ਸਭ ਭੱਜ ਕੇ ਕੋਲ ਆ ਗਏ। ਕਹਾਣੀ ਮੁੱਕ ਚੁੱਕੀ ਸੀ। ਉਹ ਆਵਾਜ਼ ਜੋ ਸਭ ਦੀ ਖੁਸ਼ੀ ਵਿੱਚ ਹਾਮੀ ਭਰਦੀ ਸੀ, ਬੰਦ ਹੋ ਚੁੱਕੀ ਸੀ। ਕਮਰੇ ਵਿੱਚ ਕਾਗਜ਼ ਖਿਲਰੇ ਪਏ ਸਨ ਤੇ ਸਿਰਹਾਣੇ ਕੋਲ ਰੌਸ਼ਨ ਦੇ ਵਿਆਹ ਦੀ ਤਸਵੀਰ ਪਈ ਸੀ। ਕਿਤੇ ਇੱਕ ਕਾਗਜ਼ 'ਤੇ ਜੈਮਲ ਦਾ ਲਿਖਿਆ ਸ਼ੇਅਰ ਪਿਆ ਸੀ, "ਮੂੰਹ ਅੱਡਿਆ ਹੀ ਰਹਿ ਜਾਣਾ ਕਾਸੇ ਦਾ, ਭੂਰ ਜਾਣਾ ਇੱਕ ਦਿਨ ਭਰਮ ਪਤਾਸੇ ਦਾ। ਕੋਲ ਪੈਂਦਾ ਚੀਕ ਚਿਹਾੜਾ ਸੁਣਨਾ ਨਹੀਂ, ਅੰਤ ਹੋ ਜਾਣਾ ਆਖਿਰ ਖੇਡ ਤਮਾਸ਼ੇ ਦਾ।" ਧੰਨਵਾਦ ਦੋਸਤੋ, ਇਹ ਕਹਾਣੀ ਕਿਵੇਂ ਲੱਗੀ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।